ਡੋਨਲਡ Trump ਉਹਨਾਂ ਨੇ B B C ਨੂੰ ਦਸ ਬਿਲੀਅਨ ਡਾਲਰ ਦਾ ਸੂ ਕੀਤਾ ਹੈਗਾ ਡੈਫੇਮੇਸ਼ਨ ਦਾ, ਕਿਉਂਕਿ B B C ਨੇ ਜੋ ਜਨਵਰੀ ਛੇ ਦਾ ਉਹਨਾਂ ਦਾ ਇੱਕ ਭਾਸ਼ਣ ਸੀ, ਉਸ ਨੂੰ ਜਿਹੜਾ ਅ, ਇੱਕ ਤਰ੍ਹਾਂ ਨਾਲ ਮਿਸਰੀਪ੍ਰੈਜ਼ੈਂਟ ਕੀਤਾ ਸੀ। ਦੋ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਭਾਸ਼ਣ ਸੀ, ਇੱਕ ਜਨਵਰੀ ਛੇ ਵਾਲਾ ਤੇ ਇੱਕ ਹੋਰ, ਉਹਨੂੰ ਮਿਕਸ ਕਰਕੇ ਅ, ਜਿਹੜਾ ਆ ਉਹ ਉਹਨਾਂ ਨੇ ਪੇਸ਼ ਕੀਤਾ ਸੀ। ਤੇਤੀ ਪੇਜ ਦਾ ਜਿਹੜਾ ਲਾਸੂਟ ਆ, ਇਹਦੇ ਵਿੱਚ B B C broadcasting ਦੇ ਉੱਤੇ false, defamatory, deceptive, disparaging, inflammatory, malicious depiction of President Trump, ਇਹ ਚਾਰਜੇਸ ਲਾਏ ਗਏ ਹੈਗੇ ਆ। ਤੇ ਉਹਦੇ ਚ ਉਹਨਾਂ ਨੇ ਇਹ ਕਿਹਾ ਵੀ splicing together two entirely separate parts of President Trump speech ਜਿਹੜੇ ਸੀਗੇ ਜਨਵਰੀ ਛੇ ਦੋ ਹਜ਼ਾਰ ਇੱਕੀ ਦੇ, ਉਹ ਸ਼ੋਅ ਕੀਤੇ ਗਏ ਸੀ। ਸੋ ਲਾਸੂਟ ਇਹ ਫਲੋਰੀਡਾ ਦੀ ਕੋਰਟ ਦੇ ਵਿੱਚ ਕੀਤਾ ਗਿਆ, ਜਿੱਥੇ ਪੰਜ ਬਿਲੀਅਨ ਡਾਲਰ ਡੈਮੇਜਸ ਫॉर ਡੈਫਾਮੇਸ਼ਨ ਤੇ ਪੰਜ billion dollar unfair trade practices ਦੇ ਹੈਗੇ ਆ। B B C ਨੇ ਕਿਹਾ ਵੀ ਅਸੀਂ ਇਹ ਕੇਸ ਡਿਫੈਂਡ ਕਰਾਂਗੇ ਤੇ ਕੋਈ ਇਹਦੇ ਬਾਰੇ ਡਿਟੇਲ ਹਜੇ ਤੱਕ ਨਹੀਂ ਸਾਂਝੀ ਕਰਾਂਗੇ ਜਦੋਂ ਤੱਕ ਲਾਸੂਟ ਚੱਲ ਰਿਹਾ ਹੈਗਾ। ਉਹਨਾਂ ਦੇ ਚੇਅਰਮੈਨ ਸਮੀਰ ਸ਼ਾਹ ਨੇ B B C ਦੇ ਜੇ ਹੈਗੇ ਆ, ਕਿਹਾ ਵੀ ਐਰਰ ਆਫ ਜੱਜਮੈਂਟ ਹੋਈ ਹੈਗੀ ਆ ਤੇ ਸਾਡੇ ਜਿਹੜੇ ਟੌਪ ਦੇ ਜਿਹੜੇ ਐਗਜ਼ੀਕਿਊਟਿਵਸ ਹੈਗੇ ਆ, ਉਹਨਾਂ ਨੂੰ ਰਿਜ਼ਾਈਨ ਵੀ ਕਰਨਾ ਪਿਆ ਇਸ ਇਸ਼ੂ ਕਰਕੇ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਪ੍ਰੈਜ਼ੀਡੈਂਟ Trump ਤੋਂ ਜਿਹੜੀ ਆ ਇੱਕ ਤਰ੍ਹਾਂ ਨਾਲ ਮਾਫੀ ਵੀ ਮੰਗੀ ਸੀ ਵੀ ਹਾਂ, ਸਾ- ਸਾਡੇ ਜਿਹੜੇ ਆਫਿਸ ਆ, ਉੱਥੋਂ ਜਿਹੜੀ ਇਹ ਮਿਸਟੇਕ ਹੋਈ ਹੈਗੀ ਆ। ਇੱਕ ਸੌ ਤਿੰਨ ਸਾਲ ਪੁਰਾਣੀ B B C ਇੱਕ ਨੈਸ਼ਨਲ ਇੰਸਟੀਚਿਊਟ ਫੰਡਿੰਗ ਇੰਸਟੀਚਿਊਟ ਹੈਗੀ ਆ, ਅ, ਜਿਹਦੀ ਐਨੂਅਲ ਫੀਸ ਸਿਰਫ ਦੋ ਸੌ ਤੀਹ ਡਾਲਰ ਜਿਹੜੀ ਆ ਬਣਦੀ ਹੈਗੀ ਆ, ਪੇਡ ਕੀਤੀ ਜਾਂਦੀ ਆ by every household that watches live T V ਜਾਂ B B C content. ਸੋ ਅ, ਬਹੁਤ ਪੁਰਾਣੀ ਆਰਗੇਨਾਈਜੇਸ਼ਨ ਆ, ਬੜੀ ਰਿਲਾਇਬਲ ਹੈਗੀ ਆ, ਪਰ ਇੱਥੇ ਜਿਹੜਾ ਆ ਉਹ ਧੋਖਾ ਖਾ ਗਿਆ।
ਹੂੰ ਜੀ।
ਡੋਨਲਡ Trump ਉਹਨਾਂ ਨੇ B B C ਨੂੰ ਦਸ ਬਿਲੀਅਨ ਡਾਲਰ ਦਾ ਸੂ ਕੀਤਾ ਹੈਗਾ ਡੈਫੇਮੇਸ਼ਨ ਦਾ, ਕਿਉਂਕਿ B B C ਨੇ ਜੋ ਜਨਵਰੀ ਛੇ ਦਾ ਉਹਨਾਂ ਦਾ ਇੱਕ ਭਾਸ਼ਣ ਸੀ, ਉਸ ਨੂੰ ਜਿਹੜਾ ਅ, ਇੱਕ ਤਰ੍ਹਾਂ ਨਾਲ ਮਿਸਰੀਪ੍ਰੈਜ਼ੈਂਟ ਕੀਤਾ ਸੀ। ਦੋ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਭਾਸ਼ਣ ਸੀ, ਇੱਕ ਜਨਵਰੀ ਛੇ ਵਾਲਾ ਤੇ ਇੱਕ ਹੋਰ, ਉਹਨੂੰ ਮਿਕਸ ਕਰਕੇ ਅ, ਜਿਹੜਾ ਆ ਉਹ ਉਹਨਾਂ ਨੇ ਪੇਸ਼ ਕੀਤਾ ਸੀ। ਤੇਤੀ ਪੇਜ ਦਾ ਜਿਹੜਾ ਲਾਸੂਟ ਆ, ਇਹਦੇ ਵਿੱਚ B B C broadcasting ਦੇ ਉੱਤੇ false, defamatory, deceptive, disparaging, inflammatory, malicious depiction of President Trump, ਇਹ ਚਾਰਜੇਸ ਲਾਏ ਗਏ ਹੈਗੇ ਆ। ਤੇ ਉਹਦੇ ਚ ਉਹਨਾਂ ਨੇ ਇਹ ਕਿਹਾ ਵੀ splicing together two entirely separate parts of President Trump speech ਜਿਹੜੇ ਸੀਗੇ ਜਨਵਰੀ ਛੇ ਦੋ ਹਜ਼ਾਰ ਇੱਕੀ ਦੇ, ਉਹ ਸ਼ੋਅ ਕੀਤੇ ਗਏ ਸੀ। ਸੋ ਲਾਸੂਟ ਇਹ ਫਲੋਰੀਡਾ ਦੀ ਕੋਰਟ ਦੇ ਵਿੱਚ ਕੀਤਾ ਗਿਆ, ਜਿੱਥੇ ਪੰਜ billion dollar damages for defamation ਤੇ ਪੰਜ billion dollar unfair trade practices ਦੇ ਹੈਗੇ ਆ। B B C ਨੇ ਕਿਹਾ ਵੀ ਅਸੀਂ ਇਹ ਕੇਸ ਡਿਫੈਂਡ ਕਰਾਂਗੇ ਤੇ ਕੋਈ ਇਹਦੇ ਬਾਰੇ ਡਿਟੇਲ ਹਜੇ ਤੱਕ ਨਹੀਂ ਸਾਂਝੀ ਕਰਾਂਗੇ ਜਦੋਂ ਤੱਕ ਲਾਸੂਟ ਚੱਲ ਰਿਹਾ ਹੈਗਾ। ਉਹਨਾਂ ਦੇ ਚੇਅਰਮੈਨ ਸਮੀਰ ਸ਼ਾਹ ਨੇ B B C ਦੇ ਜੇ ਹੈਗੇ ਆ, ਕਿਹਾ ਵੀ ਐਰਰ ਆਫ ਜੱਜਮੈਂਟ ਹੋਈ ਹੈਗੀ ਆ ਤੇ ਸਾਡੇ ਜਿਹੜੇ ਟੌਪ ਦੇ ਜਿਹੜੇ ਐਗਜ਼ੀਕਿਊਟਿਵਸ ਹੈਗੇ ਆ, ਉਹਨਾਂ ਨੂੰ ਰਿਜ਼ਾਈਨ ਵੀ ਕਰਨਾ ਪਿਆ ਇਸ ਇਸ਼ੂ ਕਰਕੇ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਤੋਂ ਜਿਹੜੀ ਆ ਇੱਕ ਤਰ੍ਹਾਂ ਨਾਲ ਮਾਫੀ ਵੀ ਮੰਗੀ ਸੀ ਕਿ ਹਾਂ, ਸਾ- ਸਾਡੇ ਜਿਹੜੇ ਆਫਿਸ ਆ ਉੱਥੋਂ ਜਿਹੜੀ ਇਹ ਮਿਸਟੇਕ ਹੋਈ ਹੈਗੀ ਆ। ਇੱਕ ਸੌ ਤਿੰਨ ਸਾਲ ਪੁਰਾਣੀ B B C ਇੱਕ ਨੈਸ਼ਨਲ ਇੰਸਟੀਚਿਊਟ ਫੰਡਿੰਗ ਇੰਸਟੀਚਿਊਟ ਹੈਗੀ ਆ, ਅ, ਜਿਹਦੀ ਐਨੂਅਲ ਫੀਸ ਸਿਰਫ ਦੋ ਸੌ ਤੀਹ ਡਾਲਰ ਜਿਹੜੀ ਆ ਬਣਦੀ ਹੈਗੀ ਆ, ਪੇਡ ਕੀਤੀ ਜਾਂਦੀ ਆ by every household that watches live T V ਜਾਂ B B C content. ਸੋ ਅ, ਬਹੁਤ ਪੁਰਾਣੀ ਆਰਗੇਨਾਈਜੇਸ਼ਨ ਆ, ਬੜੀ ਰਿਲਾਇਬਲ ਹੈਗੀ ਆ, ਪਰ ਇੱਥੇ ਜਿਹੜਾ ਆ ਉਹ ਧੋਖਾ ਖਾ ਗਿਆ।
ਹੂੰ ਜੀ।